ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਦੇਖਦਾ ਸੀਗਾ ਮੈਂ ਡਾਇਮੰਡ ਆਪਣਾ, ਕਿਉਂਕਿ ਇਹਦੀ ਬੇਲ ਵੱਢਣੀ ਆ। ਇਹ ਨਵਾਂ ਬੀਜ ਆ ਵੀ ਇਹਦਾ ਸੀਡ ਰੱਖਣਾ ਨਾ। ਤੇ ਇਹਦੀ ਬੇਲ ਵੱਢਣੀ ਆ ਆਪਾਂ। ਤੇ ਫਿਰ ਹੁਣ ਇਹਨੂੰ ਦੇਖਣ ਆਇਆ ਸੀਗਾ ਵੀ ਬੇਲ ਵੱਢਦੀ ਹੈ ਕਿ ਹਜੇ ਰੁਕਣਾ। ਰੁਕਣਾ ਤਾਂ ਹੈ ਨਹੀਂਗਾ, ਬਸ ਇੰਨਾ ਕੁ ਰੁਕਣਾ ਪਊਗਾ ਵੀ ਥੋੜਾ ਖੇਤ ਨਾ ਗਿੱਲੇ ਆ, ਬਸ ਉਹ ਚੱਕਰ ਦੇ ਵਿੱਚ ਰੁਕਣਾ ਪੈ ਸਕਦਾ, ਨਹੀਂ ਕੋਈ ਰੁਕਣ ਦੀ ਲੋੜ ਨਹੀਂ। ਦੇਖ ਲਓ ਸਾਈਜ਼ ਕਿੰਨਾ ਸੋਹਣਾ ਬਣਿਆ ਹੋਇਆ ਆਲੂ ਦਾ। ਬੀ ਤੋਂ ਉੱਪਰ ਹੀ ਚਲੇ ਗਿਆ ਯਾਨੀ ਕਿ। ਇਹਦੀ ਹੁਣ ਨਾ ਬਸ ਬੇਲ ਇਹਦੀ ਵੱਢਣੀ ਆ, ਕਿਉਂਕਿ ਫਿਰ ਨਾ ਵਾਇਰਸ ਨਹੀਂ ਆਉਂਦਾ। ਤੇ ਹੁਣ ਤਾਂ ਬੇਲ ਆਲੂ ਪਿਆ ਐਨ ਪੂਰਾ ਸਾਫ ਸੁਥਰਾ, ਬਹੁਤ ਵਧੀਆ ਟੌਪ ਕਲਾਸ A1 condition ਦੇ ਵਿੱਚ। ਤੇ ਥੋੜਾ ਨਾ ਖਾਲੀ ਗਿੱਲੀ ਆ, ਆਹ ਦੇਖੋ ਖਾਲੀ 'ਚ ਫਿਰ ਜਦੋਂ ਟਾਇਰ ਪਊਗਾ, ਡਰ ਇਹੀ ਆ ਕਿ ਸਾਈਡਾਂ ਵਾਲੀਆਂ ਵੱਟਾਂ ਮਿੱਧ ਹੋਣਗੀਆਂ ਜ਼ਿਆਦੇ, ਤਾਂ ਕਰਕੇ ਹੈਗਾ ਵਾ ਵੀ ਥੋੜੇ ਦਿਨ ਇੱਕ ਅੱਧਾ ਦਿਨ ਰੁਕ ਜਾਈਏ ਹਨਾ, ਉਸ ਚੱਕਰ ਦੇ ਵਿੱਚ ਹੈਗਾ। ਤੇ ਇਹਨੂੰ ਬਲਾਈਟ ਨਹੀਂ ਆਈ, ਦੇਖ ਲਓ ਆਪਣੇ ਨਾ ਪੂਰਾ ਸਾਫ ਸੁਥਰਾ ਐਨ ਵਧੀਆ ਆਲੂ ਆ। ਤੇ ਆਪਣੇ ਕੋਲੇ ਇੱਕ ਵੀਰ ਦਾ ਮੈਂ ਫੋਨ ਆਇਆ ਸੀ, ਵੀਰੇ ਵੀ ਹੁਣ ਆਪਣੇ ਕੋਲੇ ਉਹ ਵੀ ਬੀ ਬਚਿਆ ਨਹੀਂ, ਵੀ ਤੁਸੀਂ ਕਿਹਾ ਵੀ ਆਪਣੇ ਵਾਇਰਸ ਆ ਗਿਆ। ਵੀਰੇ ਉਹ ਖੇਤ ਨਾ ਅੱਡ ਸੀਗੇ, ਇਹ ਖੇਤ ਅੱਡ ਆ ਆਪਣੇ ਕੋਲੇ ਜਿੰਨੇ ਹੈਗੇ ਆ। ਤੇ ਅੱਜ ਥਾਰ 'ਚ ਤੇਲ ਉਰੋਂ ਹੀ ਪਾਉਣਾ, ਅੱਜ ਨਹੀਂ ਹੋਰ ਕਿਤੋਂ ਪਾਉਣਾ ਤੇਲ, ਕਿਉਂਕਿ ਹੁਣ ਖੇਤਾਂ ਦੇ ਕੰਮ ਚੱਲਦੀ ਆ ਨਾ, ਤਾਂ ਕਰਕੇ ਖੱਤੇ 'ਚ ਹੀ ਤੇਲ ਪਾਉਣਾ ਫਿਰ। ਇਸੇ ਚੱਕਰ ਦੇ ਵਿੱਚ ਨਾ ਵੀ ਖੱਤੇ 'ਚ ਹੀ ਪਾਇਆ ਜਾਵੇ। ਦੇਖ ਲਓ ਸਾਡੇ ਕੰਮ ਬੰਦਿਆਂ ਦੇ ਕਿਵੇਂ ਤੋੜ ਕੇ ਸਿੱਟੇ ਪਏ। ਜਿੰਨਾ ਮਰਜ਼ੀ ਸੰਭਾਲ ਲਓ, ਚੀਜ਼ਾਂ ਨਾ ਸੈੱਟ ਹੀ ਦੇਣੀਆਂ ਪਤੰਦਰਾਂ ਨੇ। ਕੀ ਹੋ ਗਿਆ, ਤੂੰ ਚੱਲੀ ਨਹੀਂ? ਪਿੱਤਰ, ਇਹਦੀ ਸੁੱਚ ਉਧਰੋਂ ਬੰਦ ਆ। ਇਹਦੀ ਸੁੱਚ ਕਿੱਧਰੋਂ ਬੰਦ ਆ? ਨਹੀਂ, ਚੱਲਦੀ ਨਹੀਂ ਇੱਥੋਂ। ਚੁੱਕੋ। ਇਹ ਝੱਗ ਲੱਗੇ ਤੇ ਜਦੀ ਬੰਦ ਹੋ ਜਾਂਦੀ ਆ ਹੁਣ। ਤੇਲ ਲੱਗੇ ਤੇ ਹੀ ਬੰਦ ਹੋ ਜਾਂਦੀ ਆ, ਝੱਗ ਲੱਗੇ ਤੇ ਹੀ ਬੰਦ ਹੋ ਜਾਂਦੀ ਆ। ਤੇ ਤੇਲ ਲੱਗੇ ਤੇ ਹੀ ਬੰਦ ਹੋ ਜਾਂਦੀ ਆ। ਜਦੋਂ ਲੱਗ ਗਿਆ ਮੂਹਰੋਂ ਮਾੜਾ ਝੱਗ ਲੱਗ ਗਈ ਤਾਂ ਵੀ ਆਟੋ ਕੱਟ। ਇਹ ਆਪਣੀ ਡਿੱਗੀ ਅੰਦਰੋਂ ਖੁੱਲ੍ਹਦੀ ਕਰਾਈ ਹੋਈ ਆ ਤੇਲ ਵਾਲੀ ਟੈਂਕੀ ਆ, ਮੋਟਰ ਜਿਹੀ ਲੱਗੀ ਆ, ਬਿਜਲੀ ਤੇ ਚੱਲਦੀ ਆ। ਚਾਬੀ ਨਹੀਂ ਕਰਨੀ ਪੈਂਦੀ, ਬੰਦ ਨਹੀਂ ਕਰਨੀ ਪੈਂਦੀ। ਇੱਥੋਂ ਤੇਲ ਹੁਣ ਤਾਂ ਪਾਉਣਾ ਕਿਉਂਕਿ ਖੱਤਿਆਂ ਦੇ ਕੰਮ ਲਈ ਚੱਲਦੀ ਆ। ਜਦੋਂ ਰੋਡਾਂ ਵਾਲੇ ਕੰਮ ਲਈ ਚੱਲਦੀ ਹੋਵੇ ਫਿਰ ਸੜਕ ਤੋਂ ਪੈਟਰੋਲ ਪੰਪ ਤੋਂ ਪਵਾ ਲਈਦਾ ਫਿਰ। ਐਨ ਪੂਰੀ ਫੁੱਲ ਕਰ ਲਈ ਉੱਤੇ ਤੱਕ। ਅੱਜ ਚਲਾਇਆ ਫੇਰ ਸਪਰੇਅ ਦਾ ਕੰਮ, ਕਿਉਂਕਿ ਹੁਣ ਡਰ ਹੀ ਲੱਗੀ ਜਾਂਦਾ। ਹਿਮਾਲਣੀ ਆਲੂ ਤੇ ਸਪਰੇਅ ਕਰਨ ਲੱਗੇ ਹੋਏ ਆ। ਤੇ ਇਹ ਤੇ ਪਹਿਲਾਂ ਕਰਜਟ ਕਰਤੀ ਸੀਗੀ ਤੇ ਹੁਣ ਅੱਜ M45 ਪਾਈ ਆ ਤੇ ਨਾਲ ਉਹਦੇ ਸਟ੍ਰੈਪੋ ਦੀਆਂ ਦੋ ਪੁੜੀਆਂ ਪਾਤੀਆਂ, ਨਾਲ 13-0-45 ਪਾਤੀ। ਤੇ ਦੁਬਾਰਾ ਮੈਂ ਕਿਹਾ ਇਹਦੀ ਸਪਰੇਅ ਕਰਨ ਲੱਗੇ ਆ। ਤੇ ਇਹ ਖੇਤ ਐਨ ਪੂਰੇ ਸਾਫ਼ ਸੁਥਰੇ ਪਏ ਆ, ਪੂਰੇ ਵਧੀਆ A1 condition ਦੇ ਵਿੱਚ। ਤੇ ਕੋਈ ਇਹਨਾਂ ਨੂੰ ਬਿਮਾਰੀ ਨਹੀਂ, ਕੋਈ ਕੁਛ ਨਹੀਂ ਹੈਗਾ ਇਹਨਾਂ ਨੂੰ, ਪੂਰੇ ਵਧੀਆ ਇੱਕ ਨੰਬਰ ਪਏ ਆ। ਅੱਜ ਕਰੇ ਆਏ ਸਵੇਰ ਦੇ, ਕਾਫੀ ਸਪਰੇਅ ਕਰਤੀ ਹੈ।
ਹਾਂਜੀ ਵੀਰੇ, ਇਹ ਆ ਆਪਣੀ ਮੱਕੀ, ਇਹ ਬੀਜੀ ਸੀ ਆਪਾਂ 9208 ਤੇ ਮੱਕੀ ਤਾਂ ਹੋਈ ਆ ਸੋਹਣੀ। ਤੇ ਇਹ ਖੇਤ ਦੇ ਵਿੱਚ ਥੋੜ੍ਹੀ ਜਿਹੀ ਪ੍ਰੋਬਲਮ ਆਈ ਹੋਈ ਆ। ਉਹ ਜਿਹੜਾ ਦੂਜਾ 1 ਕਿੱਲਾ ਵਾ, ਉਹ ਸਹੀ ਸਲਾਮਤ ਖੜੀ ਆ ਪੂਰੀ ਵਧੀਆ, ਜਾਣੀ ਕਿ ਇਹਦੇ ਵਿੱਚ ਉਹ ਪ੍ਰੋਬਲਮ ਬਸ ਟਾਂਡਾ ਬਹੁਤ ਮੋਟਾ ਹੋਈ ਜਾਂਦਾ। ਟਾਂਡਾ ਤਾਂ ਐਡਾ ਮੋਟਾ ਹੋ ਗਿਆ, ਮੈਂ ਤੁਹਾਨੂੰ ਦਿਖਾਵਾਂ ਜੀ। ਆਹ ਦੇਖੋ, ਟਾਂਡੇ ਦੀ ਬਹੁਤ ਮੋਟਾਸ ਆ। ਤੇ ਮੱਕੀ ਹੈਗੀ ਆ ਵਧੀਆ ਹੋਈ ਹੋਈ ਸਾਰੀ, ਕੋਈ ਇਉਂ ਨਹੀਂ ਹੈਗਾ ਕਿ ਵਧੀਆ ਨਹੀਂ, ਮੱਕੀ ਬਹੁਤ ਸੋਹਣੀ ਆ। ਤੇ ਬਸ ਇਹਦੇ ਵਿੱਚ ਦੋ ਤਿੰਨ ਚੀਜ਼ਾਂ ਦੀ ਹੈਗੀ ਆ। ਇਹ ਖੇਤ ਦੇ ਵਿੱਚ ਨਾ ਜਦੋਂ ਆਪਾਂ ਮੱਕੀ ਬੀਜਣੀ ਸੀਗੀ, ਉਦੋਂ ਇਹ ਖੇਤ ਥੋੜ੍ਹਾ ਜਿਹਾ ਗਿੱਲਾ ਸੀਗਾ, ਮੀਂਹ ਪੈ ਕੇ ਹਟਿਆ ਸੀ। ਤੇ ਕਿਉਂਕਿ ਆਪਣੇ ਉਹ ਸ਼ੈੱਡ ਦਾ ਪਾਣੀ ਵੀ ਸਾਰਾ, ਫਾਰਮ ਦਾ ਪਾਣੀ ਇਹ ਖੇਤ 'ਚ ਨੂੰ ਹੀ ਆਉਂਦਾ। ਤੇ ਉਦੋਂ ਮੱਕੀ ਬੀਜਣੀ ਸੀ ਛੇਤੀ ਕਰਕੇ ਨਾ, ਪਾਣੀ ਖੜ੍ਹੇ 'ਚ ਹੀ ਆਪਾਂ ਪਲਾਉ ਫੇਰਤੇ ਸੀ। ਤੇ ਪਾਣੀ ਖੜ੍ਹੇ 'ਚ ਪਲਾਉ ਫੇਰੇ, ਫਿਰ ਉਹ 4-5 ਦਿਨ ਸੁੱਕਣ ਨੂੰ ਲੱਗ ਗਏ ਹਨਾ, ਵੀ ਚਲੋ ਸੁੱਕੇ ਦੇ ਬਾਅਦ, ਮੱਕੀ ਤਾਂ ਸੁੱਕੇ ਖੱਤੇ 'ਚ ਹੀ ਬੀਜੀ ਸੀ ਸੁਕਾ ਕੇ, ਪਰ ਗਿੱਲਾ ਬਹੁਤ ਸੀ। ਤੇ ਅਸੀਂ ਤਾਂ ਪੰਗਾ ਲਿਆ ਜਾਣੀ ਕਿ ਉਹ ਕਰਕੇ ਹਨਾ ਵੀ ਗਿੱਲੇ 'ਚ ਫੇਰ ਕੇ ਉਦੋਂ ਸੁਕਾ ਕੇ, ਪਰ ਕੀ ਕਰਿਆ, ਉਦੋਂ ਬਾਅਦ ਫੇਰ ਮੀਂਹ ਪੈ ਗਿਆ, ਫੇਰ ਭਰ ਗਿਆ ਸੀ। ਤੇ ਪਰ ਅਸੀਂ ਇੱਕ ਗੱਲ ਇਹਦੀ ਨੋਟ ਕਰੀ ਸੀ ਮੱਕੀ ਦੀ ਕਿ ਜਿਵੇਂ ਨਾ ਆਪਣੇ ਗਰਮੀਆਂ ਦੇ ਵਿੱਚ ਪਾਣੀ ਖੜ੍ਹ ਕੇ ਮੱਕੀ ਸੁੱਕ ਜਾਂਦੀ ਆ, ਸਿਆਲਾਂ ਦੇ ਵਿੱਚ ਮੱਕੀ ਨਹੀਂ ਸੁੱਕੀ। ਸਾਡੇ ਉਹ ਨਾਲ ਨਾਲ ਨਾ, ਉਹ ਆਪਣੀ ਪਹੀ ਦੇ ਨਾਲ ਨਾਲ ਉੱਥੇ 2-2 ਹਫ਼ਤੇ ਪਾਣੀ ਨਹੀਂ ਸੁੱਕਦਾ। ਜਾਣੀ ਕਿ ਪਾਣੀ ਲੱਗੇ ਤੋਂ ਬਾਅਦ ਨਾ ਪਾਣੀ ਇਹਨੂੰ ਇੱਕ ਪਾਣੀ, ਹਾਂ, ਇੱਕ ਪਾਣੀ ਲਾਇਆ ਮਸਾਂ ਹਜੇ ਤੱਕ। ਦੇਖ ਲਓ ਖੇਤ ਉਵੇਂ ਦਾ ਉਵੇਂ ਗਿੱਲਾ ਪਿਆ ਹਨਾ, ਤੇ ਉਹਦੇ ਨਾਲ ਪਾਣੀ ਨਹੀਂ ਸੁੱਕਦਾ ਹੈਗਾ। ਤੇ ਤੁਸੀਂ ਦੇਖ ਲਓ ਮੱਕੀ ਪੀਲੀ ਨਹੀਂ ਹੋਈ, ਮੱਕੀ ਦਾ ਰੰਗ ਐਨ ਉਵੇਂ ਕਾਲੇ ਦਾ ਕਾਲਾ ਹੀ ਪਿਆ ਸਾਰੇ ਦਾ। ਕਿ ਉਹ ਸਾਲਾ ਸਿਆਲਾਂ ਦੇ ਵਿੱਚ ਹੀ ਪੰਗਾ, ਗਰਮੀਆਂ ਦੇ ਵਿੱਚ ਸੁੱਕ ਜਾਂਦੀ ਆ ਮੱਕੀ। ਜੇ ਗਰਮੀਆਂ ਹੁੰਦੀਆਂ, ਮੈਂ ਕਹਿੰਦਾ ਮੱਕੀ ਸਾਰੀ ਪੀਲੀ ਪੈ ਕੇ ਸੁੱਕ ਜਾਣੀ ਸੀ, ਬਿਮਾਰੀ ਲੱਗ ਜਾਣੀ ਸੀ, ਉਹ ਜੜ੍ਹ 'ਚ ਉੱਲੀ ਜਿਹੀ ਲੱਗ ਜਾਣੀ। ਤੇ ਇਹਨੂੰ ਕੋਈ ਬਾਹਲਾ ਕੁਛ ਆਪਾਂ ਪਾਇਆ ਨਹੀਂ, ਰਿਓ ਰਿਊ ਪਾਇਆ ਸੀਗਾ ਬਸ, ਕੋਈ ਜ਼ਿਆਦਾ ਚੀਜ਼ਾਂ ਤਾਂ ਹੋਰ ਸਿੱਟੀਆਂ ਨਹੀਂ ਆਪਾਂ, ਕੁਛ ਨਹੀਂ ਪਾਇਆ ਥੱਲੇ ਥੁੱਲੇ, ਬਸ DAP ਨਾਲ ਪੂਰਿਆ ਸੀਗਾ ਬਸ, ਹੋਰ ਕੁਛ ਨਹੀਂ ਪਾਇਆ। ਤੇ ਯਾਨੀ ਕਿ ਇਹ ਹੈਗਾ ਆਹ ਥੋੜ੍ਹੇ ਜਿਹੇ ਉਦੋਂ ਬਾਅਦ ਲਾਈਨਾਂ ਚ ਲਾਈ ਸੀ, ਇਹ ਵੀ ਹਰੀ ਤਾਂ ਵਧੀਆ ਹੋਈ ਆ, ਪਰ ਇਹਦਾ ਵੀ ਟਾਂਡਾ ਮੋਟਾ ਹੋਈ ਜਾਂਦਾ, ਇਹ ਹੁਣ ਕੱਦ ਵਧਣੋਂ ਹਟ ਗਈ। ਤੇ ਜਾਣੀ ਕਿ ਇਹ ਮੱਕੀ ਦਾ ਹੈ ਤਾਂ ਬਹੁਤ ਵਧੀਆ ਵਾ ਵੀ ਵਧੀਆ ਹੋ ਰਹੀ ਆ ਹਨਾ। ਤੇ ਬਸ ਇਹੀ ਆ ਕਿ ਇਹ ਉਹਦੇ ਨਾਲੋਂ ਜੇ ਮਹੀਨਾ ਕੁ ਪਹਿਲਾਂ ਆ ਗਈ ਦੂਜੀ ਮੱਕੀ ਨਾਲੋਂ, ਤੇ ਜੇ ਝਾੜ ਵੀ ਵੱਧ ਨਿਕਲ ਗਿਆ ਤਾਂ ਮੇਰੇ ਖਿਆਲ 'ਚ ਫਿਰ ਕਾਮਯਾਬ ਆ ਕਣਕ ਦੀ ਜਗ੍ਹਾ ਮੱਕੀ ਬੀਜਣ ਵਾਲੀ। ਹਾਂ, ਇਹਨੂੰ ਅਕਤੂਬਰ ਦੇ ਵਿੱਚ ਨਾ ਹੋਰ ਥੋੜ੍ਹਾ ਜਿਹਾ ਅਗੇਤਾ ਕਰਕੇ ਲਾ ਲਵੇ, ਮੇਰੇ ਖਿਆਲ ਉਹ ਵਧੀਆ ਰਹੂਗੀ ਚੱਲ। ਵੀ ਜੇ ਆਪਾਂ ਅਕਤੂਬਰ 'ਚ ਥੋੜ੍ਹਾ ਅਗੇਤਾ ਕਰ ਲੈਂਦੇ ਹਾਂ ਤੇ ਉਹਦੇ ਵਿੱਚ ਮੈਨੂੰ ਲੱਗਦਾ ਕਿ ਹੋਰ ਜ਼ਿਆਦਾ ਵਧੀਆ ਮਿਲੂਗੀ। ਜਿਵੇਂ ਆਪਾਂ ਤਾਂ ਅਕਤੂਬਰ ਦੇ ਐਂਡ ਜੇ 'ਚ ਲਾਈ ਆ, ਵੀ ਜਦੋਂ ਸ਼ੁਰੂਆਤ ਦੇ ਵਿੱਚ ਹੀ ਲਾ ਦੇਵੇ, ਫਿਰ ਜਾਨੂੰ ਠੰਡ ਤੋਂ ਇਹਨੇ ਪੂਰੀ ਵੱਡੀ ਹੋ ਜਾਣਾ, ਫਿਰ ਇਹਨੂੰ ਕੋਈ ਦਿੱਕਤ ਨਹੀਂ ਹੈਗੀ।
ਤੇ ਉਹ ਚੀਜ਼ ਵਧੀਆ, ਜਿੱਥੇ ਜਾਣੀ ਕਿ ਜੇ ਆਪਾਂ ਕਣਕ ਨਹੀਂ ਲਾਉਣੀ ਤਾਂ ਲਾ ਸਕਦੇ ਆ। ਤੇ ਹੁਣ ਜੇ ਕੋਰਾ ਵੀ ਪੈ ਜਾਂਦਾ ਵਾ ਤਾਂ ਇਹਨੂੰ ਕੁਝ ਨਹੀਂ ਹੁੰਦਾ, ਪੱਤੇ ਪੀਲੇ ਆਹ ਉਹ ਹੋ ਜਾਣਗੇ, ਜੇ ਵੱਧ ਤੋਂ ਵੱਧ ਹੋ ਜਾਣਗੇ, ਪਰ ਇਹਨੇ ਤੁਰ ਪੈਣਾ ਕਿਉਂਕਿ ਟਾਂਡਾ ਬਹੁਤ ਮੋਟਾ ਹੋਇਆ, ਬਾਅਦ ਚੋਂ ਇੱਕਦਮ ਹੀ ਇਹਨਾਂ ਨੇ ਤੁਰ ਪੈਣਾ। ਇਹ ਗੱਲ ਆ। ਤੇ ਚਲੋ ਬਾਕੀ ਰਿਜ਼ਲਟ ਤੁਹਾਨੂੰ ਦੱਸਾਂਗੇ ਵੀਰੇ, ਜੋ ਵੀ ਆਏ ਆਪਣੇ ਸਾਰੇ। ਆਪਾਂ ਤਾਂ ਕੱਲੀ ਕੱਲੀ ਗੱਲ ਤਾਂ ਦੱਸ ਦਈਦੀ ਆ, ਸਾਰਾ ਇਹਦਾ ਰਿਜ਼ਲਟ ਦੱਸਾਂਗੇ ਵੀ ਵਧੀਆ ਜਾਂ ਨਹੀਂ ਵਧੀਆ। ਇਹ ਗੱਲ। ਇੱਕ ਗੱਲ ਹੈਗੀ ਆ ਕਿ ਮੱਕੀ ਚੋਂ ਨਾ ਜਿਵੇਂ ਖੁਸ਼ਬੂ ਨਹੀਂ ਆਉਂਦੀ ਹੁੰਦੀ ਮੱਕੀ ਦੀ, ਜਮਾ ਨਹੀਂ ਆ ਰਹੀ ਯਾਰ। ਆ ਰਿਹਾ ਟੁੱਟਿਆ ਵਾ, ਜੜ ਚੋਂ ਵੀ ਖੁਸ਼ਬੂ ਨਹੀਂ ਆ ਰਹੀ ਮੱਕੀ ਦੇ ਟਾਂਡੇ ਦੀ। ਏਦਾਂ ਦਾ ਹੈਗਾ ਵਾ। ਆਪਣੇ ਮੈਸੀ ਦੇ ਮਗਰਾੜ ਲੱਗ ਗਏ ਅੱਜ, ਗਲੀਆਂ ਗੁਲੀਆਂ ਜਿਹੀਆਂ ਫਿੱਟ ਕਰਵਾਤੀਆਂ। ਕੱਲ ਨੂੰ ਦਿਖਾਵਾਂਗੇ ਤੁਹਾਨੂੰ ਫਿਰ ਮੈਸੀ ਦੇ ਹੌਲੀ ਹੌਲੀ ਉਹਦਾ ਐਨ ਪੂਰਾ ਵੱਟ ਕੱਢ ਦੇਣੇ ਆ ਉਹਦੇ, ਪੂਰਾ ਟੌਰੀ ਬਣਾ ਦੇਣਾ। ਯੂ ਵੀ ਲਵਾਵਾਂਗੇ ਆਪਾਂ ਉਹਦੇ, ਇਹ ਦਿਖਾਉਣੇ ਆ ਤੁਹਾਨੂੰ।